ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਹਾਡੇ ਘਰ ਨਿੰਬੂਆਂ ਦਾ ਪੌਦਾ ਲੱਗਿਆ ਹੋਇਆ ਹੈ ਅਤੇ ਉਸ ਨੂੰ ਫਲ ਨਹੀਂ ਆ ਰਿਹਾ ਪਰ ਵਧੀਆ ਵੱਧ ਫੁੱਲ ਰਿਹਾ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖਿਓ, ਤੁਹਾਨੂੰ ਨਿੰਬੂਆਂ ਦੇ ਪੌਦੇ ਨੂੰ ਫਲ ਨਾ ਆਉਣ ਦੀ ਸਮੱਸਿਆ ਦਾ ਹੱਲ ਦੱਸਾਂਗੇ। ਅਕਸਰ ਹੀ ਅਸੀਂ ਨਿੰਬੂਆਂ ਦਾ ਪੌਦਾ ਜਦੋਂ ਘਰ ਵਿੱਚ ਲਗਾਉਂਦੇ ਹਾਂ ਤਾਂ ਉਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖਾਦਾਂ ਪਾਉਂਦੇ ਹਾਂ ਤਾਂ ਜੋ ਉਹ ਛੇਤੀ ਵੱਧ ਫੁੱਲ ਸਕੇ ਅਤੇ ਉਸ ਨੂੰ ਵਧੀਆ ਫਲ ਆ ਸਕੇ। ਪਰ ਹਰ ਤਰ੍ਹਾਂ ਦੀਆਂ ਖਾਦਾਂ ਦੀ ਵਰਤੋਂ ਕਰਨ ਦੇ ਬਾਵਜੂਦ ਪੌਦਾ ਵਧੀਆ ਵੱਧਦਾ ਫੁੱਲਦਾ ਹੈ ਅਤੇ ਉਸ ਨੂੰ ਫਲ ਵੀ ਆਉਂਦਾ ਹੈ, ਪਰ ਫਲ ਸਹੀ ਤਰ੍ਹਾਂ ਪੱਕਦਾ ਨਹੀਂ ਹੈ, ਫੁੱਲ ਬੂਕੀ ਹੀ ਝੜ ਜਾਂਦੀ ਹੈ। ਇਸ ਸਮੱਸਿਆ ਦਾ ਸਭ ਤੋਂ ਵੱਡਾ ਕਾਰਨ ਨਿੰਬੂਆਂ ਦੀਆਂ ਜੜ੍ਹਾਂ ਵਿੱਚ ਪੈਦਾ ਹੋਣ ਵਾਲਾ ਬਰੀਕ ਜਾਲਾ ਹੈ। ਇਸ ਜਾਲੇ ਕਾਰਨ ਹੀ ਅਕਸਰ ਨਿੰਬੂਆਂ ਦੇ ਪੌਦੇ ਨੂੰ ਫਲ ਬਹੁਤ ਘੱਟ ਆਉਂਦਾ ਹੈ ਜਾਂ ਫਿਰ ਇੱਕ ਵਾਰੀ ਫਲ ਆਉਣ ਤੋਂ ਬਾਅਦ ਉਹ ਝੜ ਜਾਂਦਾ। ਜੇਕਰ ਤੁਹਾਡੇ ਘਰ ਲੱਗੇ ਨਿੰਬੂਆਂ ਦੇ ਪੌਦੇ ਵਿੱਚ ਵੀ ਇਹੀ ਸਮੱਸਿਆ ਆ ਰਹੀ ਹੈ ਤਾਂ ਉਸ ਦੇ ਹੱਲ ਲਈ ਤੁਸੀਂ ਸਭ ਤੋਂ ਪਹਿਲਾਂ ਉਸ ਦੇ ਤਣੇ ਤੋਂ ਦੋ ਫੁੱਟ ਦੀ ਦੂਰੀ ਤੱਕ ਚਾਰੇ ਪਾਸੇ ਮਿੱਟੀ ਨੂੰ ਪੁੱਟਣਾ ਸ਼ੁਰੂ ਕਰੋ ਅਤੇ ਉਸ ਨੂੰ ਪੁੱਟਣ ਵੇਲੇ ਇੱਕ ਗੱਲ ਦਾ ਧਿਆਨ ਰੱਖੋ ਕਿ ਉਸ ਦੀਆਂ ਵੱਡੀਆਂ ਮੋਟੀਆਂ ਜੜ੍ਹਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਹੌਲੀ ਹੌਲੀ ਖੁਰਪੇ ਦੀ ਮਦਦ ਨਾਲ ਉਸ ਮਿੱਟੀ ਨੂੰ ਖੁਰਚਦੇ ਰਹੋ ਅਤੇ ਉਸ ਵਿੱਚ ਜਿੰਨੀਆਂ ਵੀ ਬਰੀਕ ਵਾਲਾਂ ਵਰਗੀਆਂ ਜੜ੍ਹਾਂ ਦਾ ਇਹ ਜਾਲਾ ਤੁਹਾਨੂੰ ਦਿਖਾਈ ਦੇਵੇ, ਉਸ ਨੂੰ ਚੰਗੀ ਤਰ੍ਹਾਂ ਉਤਾਰ ਦਿਓ ਅਤੇ ਸਾਫ਼ ਕਰਕੇ ਇਹ ਮਿੱਟੀ ਦੁਬਾਰਾ ਪੌਦੇ ਦੇ ਤਣੇ ਨਾਲ ਲਗਾ ਦਿਓ ਅਤੇ ਤਣੇ ਤੋਂ ਇੱਕ ਫੁੱਟ ਦੀ ਦੂਰੀ 'ਤੇ ਇੱਕ ਖਾਲੀ ਕਰ ਲਵੋ। ਉਸ ਖਾਲੀ ਵਿੱਚ ਤੁਸੀਂ ਖਾਦਾਂ ਚੰਗੀ ਤਰ੍ਹਾਂ ਮਿਲਾ ਦਿਓ। ਤੁਸੀਂ ਰੂੜੀ ਦੀ ਖਾਦ ਵੀ ਪਾ ਸਕਦੇ ਹੋ ਜੋ ਚੰਗੀ ਤਰ੍ਹਾਂ ਗਲੀ ਸੜੀ ਹੋਵੇ ਅਤੇ ਇਸ ਦੇ ਨਾਲ ਤੁਸੀਂ ਸਰ੍ਹੋਂ ਦੀ ਖਲ ਦੀ ਵਰਤੋਂ ਵੀ ਜ਼ਰੂਰ ਕਰੋ, ਕਿਉਂਕਿ ਉਸ ਵਿੱਚ ਵੀ ਬਹੁਤ ਸਾਰੇ ਪੌਸ਼ਟਿਕ ਤੱਤ ਮਿਲਦੇ ਹਨ। ਇਸ ਤੋਂ ਇਲਾਵਾ ਜੇਕਰ ਤੁਸੀਂ ਔਰਗੈਨਿਕ ਖਾਦਾਂ ਵਰਤਣੀਆਂ ਚਾਹੁੰਦੇ ਹੋ ਜਾਂ ਫਿਰ ਰਸਾਇਣਿਕ ਖਾਦਾਂ, ਕਿਸੇ ਵੀ ਤਰ੍ਹਾਂ ਦੀਆਂ ਖਾਦਾਂ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ ਖਾਦਾਂ ਦੀ ਵਰਤੋਂ ਕਰਨ ਤੋਂ ਬਾਅਦ ਉਸ ਮਿੱਟੀ ਨੂੰ ਚੰਗੀ ਤਰ੍ਹਾਂ ਦਬਾ ਦਿਓ ਤਾਂ ਜੋ ਪੌਦਾ ਕਿਸੇ ਤੇਜ਼ ਹਵਾ ਜਾਂ ਹਨੇਰੀ ਨਾਲ ਨਾ ਡਿੱਗ ਸਕੇ। ਉਸ ਨੂੰ ਚੰਗੀ ਤਰ੍ਹਾਂ ਦਬਾਓ ਅਤੇ ਤਣੇ ਦੇ ਨਾਲ ਇੱਕ ਫੁੱਟ ਤੱਕ ਉਚਾਈ ਤੱਕ ਚੰਗੀ ਤਰ੍ਹਾਂ ਮਿੱਟੀ ਲਗਾਓ। ਇਸ ਤੋਂ ਇਲਾਵਾ ਜੇਕਰ ਤੁਹਾਡੇ ਪੌਦੇ ਵਿੱਚ ਖਾਦਾਂ ਦੀ ਵਰਤੋਂ ਕਰਨ ਦੇ ਬਾਵਜੂਦ ਵੀ ਪੱਤਿਆਂ ਵਿੱਚ ਪੀਲੇਪਣ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ ਤਾਂ ਤੁਸੀਂ ਜੜ੍ਹਾਂ ਵਿੱਚ ਫੰਗੀਸਾਈਡ ਦੀ ਵਰਤੋਂ ਜ਼ਰੂਰ ਕਰੋ, ਕਿਉਂਕਿ ਕਈ ਵਾਰੀ ਜੜ੍ਹਾਂ ਵਿੱਚ ਕਿਸੇ ਫੰਗਸ ਦੇ ਕਾਰਨ ਵੀ ਪੌਦੇ ਤੱਕ ਪੋਸ਼ਕ ਤੱਤ ਚੰਗੀ ਤਰ੍ਹਾਂ ਨਹੀਂ ਪਹੁੰਚਦੇ, ਜਿਸ ਕਾਰਨ ਉਸ ਵਿੱਚ ਤੱਤਾਂ ਦੀ ਘਾਟ ਆ ਜਾਂਦੀ ਹੈ। ਇਸ ਤੋਂ ਬਾਅਦ ਪੌਦੇ ਨੂੰ ਭਰਵਾਂ ਪਾਣੀ ਦਿਓ ਅਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਸੀਜ਼ਨ ਵਿੱਚ ਉਸ ਨੂੰ ਵਧੀਆ ਭਰਪੂਰ ਫਲ ਲੱਗੇਗਾ ਅਤੇ ਫਲ ਪੱਕੇਗਾ ਵੀ ਵਧੀਆ। ਇਹ ਤਰੀਕਾ ਤੁਸੀਂ ਫਲ ਆਉਣ ਤੋਂ ਇੱਕ ਤੋਂ ਦੋ ਮਹੀਨੇ ਪਹਿਲਾਂ ਵਰਤੋ ਜਾਂ ਫਿਰ ਦਸੰਬਰ ਦੇ ਮਹੀਨੇ ਜਦੋਂ ਪੌਦੇ ਆਰਾਮ ਦੀ ਅਵਸਥਾ ਵਿੱਚ ਹੁੰਦੇ ਹਨ, ਉਦੋਂ ਇਸ ਤਰੀਕੇ ਦੀ ਵਰਤੋਂ ਕਰਕੇ ਸਾਰੀਆਂ ਖਾਦਾਂ ਪੌਦੇ ਵਿੱਚ ਪਾ ਦਿਓ ਅਤੇ ਆਉਣ ਵਾਲੇ ਸਮੇਂ ਵਿੱਚ, ਜਿਸ ਵਿੱਚ ਮਾਰਚ ਦੇ ਮਹੀਨੇ ਜਦੋਂ ਪੌਦੇ ਨੂੰ ਫਲ ਆਵੇਗਾ, ਤਾਂ ਉਹ ਫਲ ਵਧੀਆ ਭਰਪੂਰ ਹੋਵੇਗਾ। ਇਸ ਤਰੀਕੇ ਨਾਲ ਤੁਸੀਂ ਨਿੰਬੂਆਂ ਦੇ ਪੌਦੇ ਤੋਂ ਵਧੀਆ ਟੋਕਰੇ ਭਰ ਭਰ ਕੇ ਫਲ ਲੈ ਸਕਦੇ ਹੋ।
ਖਾਦਾਂ ਪਾਉਣ ਅਤੇ ਇਸ ਜੜ੍ਹਾਂ ਵਿੱਚੋਂ ਜਾਲਾ ਕੱਢਣ ਵਾਲੇ ਤਰੀਕੇ ਦੀ ਵਰਤੋਂ ਕਰਨ ਦੇ ਨਾਲ ਨਾਲ ਨਿੰਬੂ ਦੇ ਪੌਦੇ ਦੀ ਕਾਂਟ ਛਾਂਟ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਨਿੰਬੂ ਉੱਤੇ ਬਹੁਤ ਸਾਰੀਆਂ ਉੱਲੀਆਂ ਇਸ ਦੀਆਂ ਨਰਮ ਟਾਹਣੀਆਂ ਉੱਤੇ ਹਮਲਾ ਕਰਦੀਆਂ ਹਨ, ਜਿਸ ਨਾਲ ਇਸ ਦੀਆਂ ਬਰੀਕ ਕੋਮਲ ਟਾਹਣੀਆਂ ਅਕਸਰ ਹੀ ਸੁੱਕਦੀਆਂ ਰਹਿੰਦੀਆਂ ਹਨ। ਇਹਨਾਂ ਦੀ ਕਾਂਟ ਛਾਂਟ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਅਜਿਹੀਆਂ ਕੋਈ ਵੀ ਸੁੱਕੀਆਂ ਟਾਹਣੀਆਂ ਦੀ ਕਾਂਟ ਛਾਂਟ ਕਰੋ ਤਾਂ ਇੱਕ ਗੱਲ ਦਾ ਧਿ ਹਮੇਸ਼ਾ ਧਿਆਨ ਰੱਖੋ ਕਿ ਉਹਨਾਂ ਦੀ ਕਾਂਟ ਛਾਂਟ ਸੁੱਕੇ ਹਿੱਸੇ ਨੂੰ ਛੱਡ ਕੇ ਹਰਾ ਹਿੱਸਾ ਵੀ ਨਾਲ ਦੋ ਤਿੰਨ ਇੰਚ ਜ਼ਰੂਰ ਕੱਟੋ ਅਤੇ ਉਸ 'ਤੇ ਕਿਸੇ ਫੰਗੀਸਾਈਡ ਦਾ ਲੇਪ ਲਗਾਓ ਤਾਂ ਜੋ ਉਹ ਬਿਮਾਰੀ ਅੱਗੇ ਨਾ ਜਾਵੇ, ਅਤੇ ਇਸ ਤੋਂ ਇਲਾਵਾ ਇੱਕ ਤੋਂ ਦੋ ਮਹੀਨਿਆਂ ਦੇ ਅੰਤਰ 'ਤੇ ਉਸ 'ਤੇ ਵਧੀਆ ਫੰਗੀਸਾਈਡ ਦੀ ਛਿੜਕਾਅ ਵੀ ਜ਼ਰੂਰ ਕਰਦੇ ਰਹੋ। ਇਸ ਤਰੀਕੇ ਨਾਲ ਵੀ ਸਾਡਾ ਨਿੰਬੂਆਂ ਦਾ ਪੌਦਾ ਹਰਿਆ ਭਰਿਆ ਰਹੇਗਾ ਅਤੇ ਉਸ ਉੱਤੇ ਬਹੁਤ ਜ਼ਿਆਦਾ ਫਲ ਆਉਣਗੇ। ਸੋ ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਭੈਣ ਭਰਾ ਨੂੰ ਵੀ ਇਸ ਦਾ ਫਾਇਦਾ ਹੋ ਸਕੇ, ਅਤੇ ਅਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।